ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਜਿਹੜੀ ਹੈ ਕਰੇਲਿਆਂ ਦੇ ਪਕੌੜੇ ਜਿਹੜੇ ਆ ਉਹਦੀ ਬਣਾ ਰਿਹਾ। ਸਭ ਤੋਂ ਪਹਿਲਾਂ ਛੋਟੇ ਛੋਟੇ ਕਰੇਲੇ ਲਏ ਆ, ਤਾਜ਼ੇ ਕਰੇਲੇ ਆ। ਇਹ ਛੋਟੇ ਛੋਟੇ ਕਰੇਲੇ ਲੈ ਕੇ ਉਹਨਾਂ ਦੇ ਛੋਟੇ ਛੋਟੇ ਪੀਸ ਕੀਤੇ ਹਨ। ਛੋਟੇ ਛੋਟੇ ਪੀਸ ਕਰਕੇ ਫਿਰ ਮੈਂ ਲਿਆ ਹੈ ਬੇਸਣ ਤੇ ਉਸ ਤੋਂ ਬਾਅਦ ਲਿਆ ਸਰ੍ਹੋਂ ਦਾ ਤੇਲ। ਬੇਸਣ ਤੇ ਸਰ੍ਹੋਂ ਦਾ ਤੇਲ ਜਿਹੜਾ ਕੜਾਹੀ ਦੇ ਵਿੱਚ ਉਸ ਨੂੰ ਗਰਮ ਕੀਤਾ। ਗਰਮ ਕਰਨ ਤੋਂ ਬਾਅਦ ਜਦੋਂ ਤੇਲ ਗਰਮ ਹੋ ਜੇ, ਫਿਰ ਅਸੀਂ ਇਹਦੇ ਵਿੱਚ ਜਿਹੜੇ ਨੇ ਉਹ ਪਕੌੜੇ ਜਿਹੜੇ ਨੇ ਉਹ ਕੱਢਣੇ ਆ। ਮੈਂ ਆਲਰੇਡੀ ਜਿਹੜੇ ਪਕੌੜੇ ਨੇ ਪੀਸ ਕੀਤੇ ਹੋਏ, ਉਹ ਮੈਂ ਕੜਾਹੀ ਦੇ ਵਿੱਚ ਪਾਵਾਂਗਾ, ਕੜਾਹੀ ਦੇ ਵਿੱਚ ਪਾਵਾਂਗਾ। ਔਰ ਇਹਦਾ ਪਹਿਲਾਂ ਹੀ ਪੂਰ ਜਿਹੜਾ ਕੱਢਣ ਤੋਂ ਬਾਅਦ ਅਸੀਂ ਇਸ ਨੂੰ ਜਦੋਂ ਇਹ ਥੋੜ੍ਹੇ ਬਹੁਤੇ ਦਰਦਰੇ ਹੋ ਜਾਂਦੇ ਆ, ਫਿਰ ਅਸੀਂ ਇਸ ਨੂੰ ਅਸੀਂ ਬਾਹਰ ਕੱਢਾਂਗੇ। ਤੇ ਬਾਹਰ ਕੱਢਣ ਤੋਂ ਬਾਅਦ ਬੇਸਣ ਦੇ ਵਿੱਚ ਮੈਂ ਥੋੜ੍ਹਾ ਥੋੜ੍ਹਾ ਨਮਕ, ਮਿਰਚ, ਕਾਲੀ ਮਿਰਚ, ਜੀਰਾ, ਧਨੀਆ ਇਹ ਥੋੜ੍ਹਾ ਥੋੜ੍ਹਾ ਪਾਇਆ ਹੈ ਤਾਂ ਕਿ ਇਹ ਖਾਧੇ ਜਾ ਸਕਣ ਵਧੀਆ ਤਰੀਕੇ ਨਾਲ। ਅਤੇ ਇਹ ਜਦੋਂ ਵੀ ਕੋਈ ਤੁਹਾਡੇ ਘਰ ਗੈਸਟ ਆਉਂਦਾ, ਉਹਨਾਂ ਨੂੰ ਵੀ ਇਹ ਪਕੌੜੇ ਖਵਾਓ। ਇਹ ਪਕੌੜੇ ਜਿਹੜੇ ਆ ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਹੈ, ਨਾਲੇ ਟੇਸਟੀ ਹੈ ਤੇ ਨਾਲੇ ਬਹੁਤ ਵਧੀਆ। ਹੁਣ ਇਹਨਾਂ ਨੂੰ ਮੈਂ ਹਿਲਾਵਾਂਗਾ। ਹੁਣ ਜਿਹੜੇ ਪਕੌੜੇ ਨੇ ਇਹਨਾਂ ਨੂੰ ਅਜੇ ਕੱਚੇ ਪਕੌੜੇ ਹਨ, ਇਹਨਾਂ ਨੂੰ ਮੈਂ ਇੱਕ ਥਾਲੀ ਦੇ ਵਿੱਚ ਕੱਢਿਆ ਹੈ। ਥਾਲੀ 'ਚ ਕੱਢਣ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਇਸ ਨੂੰ ਦੁਬਾਰਾ ਮੈਂ ਪਕੌੜਿਆਂ ਨੂੰ ਦੁਬਾਰਾ ਮੈਂ ਇਹਨਾਂ ਨੂੰ ਫੇਰ ਕੜਾਹੀ ਦੇ ਵਿੱਚ ਪਾ ਕੇ ਕੱਢਾਂਗਾ ਤਾਂ ਕਿ ਇਹ ਵਧੀਆ ਤਰੀਕੇ ਨਾਲ ਪਕੌੜੇ ਜਿਹੜੇ ਆ ਉਹ ਬਣ ਸਕਣ। ਇਸ ਤੋਂ ਬਾਅਦ ਮੈਂ ਪਕੌੜੇ ਦੁਬਾਰਾ ਜਿਹੜਾ ਕੜਾਹੀ 'ਚ ਪਾ ਰਿਹਾ। ਹੁਣ ਪਕੌੜੇ ਜਿਹੜੇ ਹਨ ਉਹ ਬਣ ਚੁੱਕੇ ਹਨ। ਮੈਂ ਗੈਸ ਬੰਦ ਕਰਤੀ ਹੈ। ਇਹਨਾਂ ਨੂੰ ਮੈਂ ਹੁਣ ਬਾਹਰ ਕੱਢਾਂਗਾ ਪਕੌੜਿਆਂ ਨੂੰ।
ਇਹ ਜਿਹੜੇ ਪਕੌੜੇ ਹਨ, ਇਹ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਹੈ ਅਤੇ ਖੂਨ ਨੂੰ ਵੀ ਸਾਫ਼ ਕਰਦੇ ਆ। ਤੇ ਇਸ ਕਰਕੇ ਅਗਰ ਜੇ ਉਹ ਕਰੇਲੇ ਵੈਸੇ ਨਹੀਂ ਖਾ ਸਕਦੇ ਤੇ ਇਸ ਤਰੀਕੇ ਨਾਲ ਕਰੇਲੇ ਖਾ ਸਕਦੇ, ਇਹਨਾਂ ਦਾ ਨੁਕਸਾਨ ਵੀ ਕੋਈ ਨਹੀਂ ਹੈ। ਦੇਖੋ, ਤੁਸੀਂ ਕਿਲੋ ਕਰੇਲੇ ਲੈਣੇ ਹਨ, ਉਹਨਾਂ ਨੂੰ ਛੋਟੇ ਛੋਟੇ ਪੀਸ ਕਰਕੇ ਤੇ ਤੁਸੀਂ ਉਹਦੇ ਵਿੱਚ ਪਾਣੀ ਪਾ ਕੇ ਤੇ ਤੁਸੀਂ ਉਹਦੇ ਵਿੱਚ ਇਸ ਨੂੰ ਜਿਹੜੇ ਕਰੇਲੇ ਹਨ ਉਹਨਾਂ ਨੂੰ ਇਸ ਤਰ੍ਹਾਂ ਹੀ ਕਰਨਾ ਹੈ। ਔਰ ਇਹ ਜਦੋਂ ਤੁਸੀਂ ਇਸ ਨੂੰ ਮਸਲੋਗੇ, ਕਰੇਲਿਆਂ ਨੂੰ ਚੰਗੀ ਤਰ੍ਹਾਂ ਇਹਨੂੰ ਮਸਲਣਾ ਹੈ, ਇਹ 'ਤੇ ਭਾਰ ਪਾਉਣਾ ਹੈ। ਭਾਰ ਪਾਉਣ ਤੋਂ ਬਾਅਦ ਤੁਸੀਂ ਓਨਾ ਚਿਰ ਕਰੇਲੇ ਜਿਹੜੇ ਆ ਉਹ ਮਸਲਣੇ ਹਨ ਪਾਣੀ ਦੇ ਵਿੱਚ, ਜਿੰਨਾ ਚਿਰ ਤੁਹਾਡੀ ਜੀਭ ਜਿਹੜੀ ਹੈ ਉਹਦੇ ਵਿੱਚ ਕੜਿੱਤਣ ਨਹੀਂ ਆ ਜਾਂਦੀ। ਜਦੋਂ ਤੁਹਾਡੀ ਜੀਭ ਦੇ ਵਿੱਚ ਕੜਿੱਤਣ ਆ ਗਈ, ਸਮਝ ਲਓ ਵੀ ਕਰੇਲਿਆਂ ਦਾ ਜਿਹੜਾ ਅਸਰ ਆ ਉਹ ਹੋ ਜਾਏਗਾ। ਕਿਉਂਕਿ ਕਰੇਲਿਆਂ ਦੇ ਇਹ ਜਿਵੇਂ ਮੈਂ ਕਰ ਰਿਹਾ ਹਾਂ, ਇਹਦੇ ਨਾਲ ਥੋੜ੍ਹੀ ਪੈਰਾਂ ਨੂੰ ਚੁੱਭਣ ਹੁੰਦੀ ਹੈ, ਮਹਿਸੂਸ ਹੋ ਰਹੀ ਹੈ, ਪਰ ਘਬਰਾਉਣ ਦੀ ਲੋੜ ਨਹੀਂ। ਇਹ ਤੁਹਾਡੇ ਸ਼ੂਗਰ ਦੇ ਫਾਇਦੇ ਲਈ ਮੈਂ ਕਰ ਰਿਹਾ ਹਾਂ, ਤੁਹਾਨੂੰ ਦੱਸ ਰਿਹਾ ਹਾਂ ਕਿ ਇਸ ਤਰ੍ਹਾਂ ਤੁਸੀਂ ਕਰੇਲੇ ਪਹਿਲਾਂ ਪਕੌੜੇ ਬਣਾਏ ਸੀ, ਫਿਰ ਬਾਕੀ ਜਿਹੜੇ ਨੇ ਕਿਲੋ ਕਰੇਲੇ ਲੈ ਕੇ ਉਹਨਾਂ ਨੂੰ ਪਰਾਤ ਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਘੱਟ ਤੋਂ ਘੱਟ ਅੱਧਾ ਘੰਟਾ ਇਸ ਨੂੰ ਇਸ ਤਰ੍ਹਾਂ ਪੈਰਾਂ ਨਾਲ ਮਸਲਣਾ ਹੈ। ਪੈਰਾਂ ਨਾਲ ਮਸਲਣ ਤੋਂ ਬਾਅਦ ਜਦੋਂ ਤੁਹਾਡੇ ਜੀਭ ਦੇ ਉੱਤੇ ਕੜੱਤਣ ਆ ਜਾਵੇ, ਕਰੇਲਿਆਂ ਦਾ ਟੇਸਟ ਆਉਣਾ ਸ਼ੁਰੂ ਹੋ ਜਾਵੇ, ਤਾਂ ਉਸ ਵਕਤ ਤੁਸੀਂ ਇਸ ਨੂੰ ਬੰਦ ਕਰ ਸਕਦੇ ਹੋ। ਔਰ ਇਹ ਕਾਰਵਾਈ ਜਿਹੜੀ ਹੈ ਇਹ ਸ਼ਾਮ ਨੂੰ ਵੀ ਤੁਸੀਂ ਇਸੇ ਪਾਣੀ ਨਾਲ ਹੀ ਕਰ ਸਕਦੇ ਹੋ। ਇਸ ਨੂੰ ਲਗਾਤਾਰ ਘੱਟ ਤੋਂ ਘੱਟ ਅੱਧਾ ਘੰਟਾ ਕਰਨਾ ਸਵੇਰੇ ਤੇ ਅੱਧਾ ਘੰਟਾ ਸ਼ਾਮ ਨੂੰ, ਇਹ ਕਰਨਾ ਜ਼ਰੂਰੀ ਹੈ। ਤੁਸੀਂ ਦੇਖੋਗੇ ਵੀ ਇਹਦਾ ਕਿੰਨਾ ਫਾਇਦਾ ਹੁੰਦਾ। ਨਾਲੇ ਤੁਸੀਂ ਕਰੇਲਿਆਂ ਦੇ ਪਕੌੜੇ ਖਾਓ ਤੇ ਨਾਲੇ ਤੁਸੀਂ ਕਰੇਲੇ ਜਿਹੜੇ ਲਿਆ ਕੇ ਜਿਹੜੇ ਲਿਆਂਦੇ ਹੋਏ ਆ ਉਹ ਪੀਸ ਕਰਕੇ ਜਾਂ ਕੱਦੂਕਸ਼ ਕਰਕੇ ਉਸ ਨੂੰ ਇਹਦੇ ਵਿੱਚ ਪਾ ਲਓ ਅਤੇ ਇਸ ਤਰ੍ਹਾਂ ਹੀ ਤੁਸੀਂ ਕਰੇਲਿਆਂ ਨੂੰ ਮਸਲਣਾ ਹੈ।
ਤਾਂ ਕਿ ਤੁਹਾਨੂੰ ਉਹਦਾ ਸ਼ੂਗਰ ਦਾ ਫਾਇਦਾ ਹੋ ਸਕੇ। ਇਹ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।